ਨਮਸਕਾਰ ਦੋਸਤੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਤੁਸੀਂ ਦੇਖਿਓ, ਗੱਡੀਆਂ ਵਾਲੇ ਹੋ ਜੋ ਸਾਵਧਾਨ। ਅੱਜ ਤੋਂ ਬਾਅਦ ਦਿੱਲੀ ਦੇ ਵਿੱਚ ਦਸ ਸਾਲ ਪੁਰਾਣੀ ਡੀਜ਼ਲ ਵਾਲੀ ਗੱਡੀ ਤੇ ਪੰਦਰਾਂ ਸਾਲ ਪੁਰਾਣੀ ਪੈਟਰੋਲ ਵਾਲੀ ਗੱਡੀ ਬੰਦ ਹੋ ਚੁੱਕੀ ਹੈ। ਅਗਰ ਗੱਡੀ ਫੜੀ ਗਈ ਤਾਂ ਉਹਤੇ ਦਸ ਹਜ਼ਾਰ ਰੁਪਈਆ ਜੁਰਮਾਨਾ, ਚਾਰ ਪਹੀਆ ਵਾਹਨ ਤੇ, ਦੋ ਪਹੀਆ ਵਾਹਨ ਤੇ ਪੰਜ ਹਜ਼ਾਰ ਜੁਰਮਾਨਾ ਤੇ ਨਾਲ ਐਕਸ਼ਨ ਕੀਤਾ ਜਾਵੇਗਾ। ਨਾ ਹੀ ਪੰਪਾਂ ਤੇ ਤੇਲ ਮਿਲੇਗਾ। ਤੋ ਸਾਵਧਾਨ ਹੋ ਜਾਓ ਪੁਰਾਣੀਆਂ ਗੱਡੀਆਂ ਵਾਲਿਓ। ਇਸ ਕਰਕੇ ਤੁਹਾਨੂੰ ਅੱਜ ਇਹ ਵੀਡੀਓ ਪਾਈ ਹੈ। ਤੁਸੀਂ ਮੇਰੀ ਵੀਡੀਓ ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨੀ। ਜੈ ਹਿੰਦ, ਜੈ ਭਾਰਤ। ਨਮਸਕਾਰ ਦੋਸਤੋ, ਅੱਜ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਪੁਰਾਣੇ ਜਿਹੜੇ ਵਹੀਕਲ ਨੇ, ਦੋ ਪਹੀਆ ਵਾਹਨ ਹੈ ਚਾਹੇ ਚਾਰ ਪਹੀਆ ਵਾਹਨ ਹੈ, ਉਹ ਅੱਜ ਤੋਂ ਯਾਨੀ ਕਿ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਉਹ ਬੈਨ ਹੋ ਚੁੱਕੇ ਨੇ। ਪੰਪਾਂ ਦੇ ਉੱਤੇ ਕੈਮਰੇ ਲੱਗ ਚੁੱਕੇ ਨੇ। ਏ ਐਨ ਪੀ ਆਰ ਜੋ ਕੈਮਰਾ ਹੈ, ਉਹ ਕੈਮਰਾ ਉਹ ਨੰਬਰ ਪਲੇਟ ਤੋਂ ਚੱਕਦਾ ਤੇ ਸਿੱਧਾ ਟ੍ਰੈਫਿਕ ਕੰਟਰੋਲਰ ਨਾਲ ਜੁੜਿਆ ਹੋਇਆ। ਉਸ ਤੋਂ ਬਾਅਦ ਦੋ ਪਹੀਆ ਵਾਹਨ ਦੇ ਉੱਤੇ ਪੰਜ ਹਜ਼ਾਰ ਰੁਪਇਆ ਜੁਰਮਾਨਾ ਤੇ ਨਾਲ ਐਕਸ਼ਨ, ਚਾਰ ਪਹੀਆ ਵਾਹਨ ਤੇ ਦਸ ਹਜ਼ਾਰ ਰੁਪਇਆ ਜੁਰਮਾਨਾ ਤੇ ਐਕਸ਼ਨ, ਇਹ ਅੱਜ ਤੋਂ ਲਾਗੂ ਹੋ ਚੁੱਕਿਆ। ਜੋ ਵੀ ਪੰਪ ਤੇ ਬੰਦਾ ਗੱਡੀ ਲੈ ਕੇ ਜਾਊਗਾ ਤਾਂ ਉਹਦੇ ਵਿੱਚ ਤੇਲ ਨਹੀਂ ਪਊਗਾ, ਅਗਰ ਉਹ ਦਸ ਸਾਲ ਪੁਰਾਣੀ ਡੀਜ਼ਲ ਦੀ ਗੱਡੀ ਹੈ, ਤੇ ਪੈਟਰੋਲ ਦੀ ਗੱਡੀ ਜੋ ਪੰਦਰਾਂ ਸਾਲ ਪੁਰਾਣੀ ਹੈ, ਉਹਦੇ ਵਿੱਚ ਡੀਜ਼ਲ ਤੇ ਪੈਟਰੋਲ ਨਹੀਂ ਪਵੇਗਾ। ਪੰਪ ਤੇ ਕੈਮਰੇ ਲਾਏ ਚੁੱ ਲਾ ਚੁੱਕੇ ਨੇ, ਸਰਕਾਰ ਵੱਲੋਂ ਕੈਮਰੇ ਲਵਾਏ ਗਏ ਨੇ ਤੇ ਆਨਲਾਈਨ ਚਲਾਨ ਵੀ ਦਸ ਹਜ਼ਾਰ ਰੁਪਏ ਦਾ ਚਾਰ ਪਹੀਆ ਵਾਹਨ ਤੇ, ਦੋ ਪਹੀਆ ਵਾਹਨ ਤੇ ਪੰਜ ਹਜ਼ਾਰ ਰੁਪਏ ਦਾ ਆਨਲਾਈਨ ਚਲਾਨ ਹੈ। ਅਗਰ ਐਕਸ਼ਨ ਹੁੰਦਾ ਤਾਂ ਉਸ ਦੀ ਗੱਡੀ ਜ਼ਬਤ ਕਰਕੇ ਉਹ ਕਬਾੜ ਦੇ ਵਿੱਚ ਭੇਜੀ ਜਾਊਗੀ। ਤੇ ਇੱਥੇ ਇਹ ਵੀ ਦੱਸ ਦਈਏ ਕਿ ਇੱਕ ਮਰਸੀਡੀਜ਼ ਗੱਡੀ, ਉਹ ਵੀ ਤੇਲ ਪਵਾ ਕੇ ਜਦੋਂ ਜਾ ਰਹੀ ਸੀ ਆਪਣੇ ਆਸ਼ਰਮ 'ਚ, ਤਾਂ ਉਹ ਵੀ ਜ਼ਬਤ ਕੀਤੀ ਗਈ ਆ, ਉਹ 'ਤੇ ਜੁਰਮਾਨਾ ਵੀ ਲਾਇਆ ਗਿਆ। ਦਿੱਲੀ ਦੇ ਵਰੁਣ ਜੀ ਨੇ ਇੱਕ ਮਰਸੀਡੀਜ਼ ਗੱਡੀ ਲਈ ਸੀ ਅੱਜ ਤੋਂ ਦਸ ਸਾਲ ਪਹਿਲਾਂ। ਉਹ ਗੱਡੀ ਅਠਾਸੀ ਲੱਖ ਰੁਪਏ ਦੀ ਲਈ ਸੀ, ਜਿਸ ਨੂੰ ਉਹਨੇ ਇੱਕ ਲੱਖ ਪੈਂਤੀ ਹਜ਼ਾਰ ਕਿਲੋਮੀਟਰ ਚਲਾ ਕੇ ਉਹਨੂੰ ਕਬਾੜ ਦੇ ਵਿੱਚ ਵੇਚਿਆ, ਢਾਈ ਲੱਖ ਰੁਪਏ ਦੇ ਵਿੱਚ ਵੇਚਿਆ। ਉਹ ਮਰਸੀਡੀਜ਼ ਗੱਡੀ ਦਾ ਸ਼ੌਕੀਨ ਹੈ। ਉਹ ਕਹਿੰਦਾ, ਉਹਦਾ ਕਹਿਣਾ ਇਹ ਵੀ ਹੈ ਵੀ ਉਹ ਬੈਟਰੀ ਵਾਲੀ ਗੱਡੀ ਹੁਣ ਇਲੈਕਟ੍ਰੋਨਿਕ ਗੱਡੀ ਲਿਆਉਣਗੇ ਤੇ ਮਰਸੀਡੀਜ਼ ਗੱਡੀ ਹੀ ਚਲਾਉਣਗੇ। ਇੱਥੇ ਇਹ ਵੀ ਦੱਸਣਾ ਬਣਦਾ ਕਿ ਕੋਈ ਵੀ ਗੱਡੀ ਹੈ ਜੋ ਡੀਜ਼ਲ ਦੀ ਦਸ ਸਾਲ ਪੁਰਾਣੀ ਗੱਡੀ ਹੈ ਤੇ ਪੈਟਰੋਲ ਦੀ ਪੰਦਰਾਂ ਸਾਲ ਪੁਰਾਣੀ ਗੱਡੀ ਹੈ, ਚਾਹੇ ਉਹ ਦੋ ਪਹੀਆ ਵਾਹਨ ਹੈ ਚਾਹੇ ਚਾਰ ਪਹੀਆ ਵਾਹਨ ਹੈ, ਉਹ ਦਿੱਲੀ ਦੇ ਵਿੱਚ ਅੱਜ ਰੋਡ ਦੇ ਉੱਤੇ ਨਹੀਂ ਚੱਲੂਗਾ। ਉਸ ਦੇ ਖਿਲਾਫ, ਦੋ ਪਹੀਆ ਵਾਹਨ ਦੇ ਖਿਲਾਫ ਪੰਜ ਹਜ਼ਾਰ ਰੁਪਈਆ ਜੁਰਮਾਨਾ ਅਤੇ ਚਾਰ ਪਹੀਆ ਵਾਹਨ ਦੇ ਖਿਲਾਫ ਦਸ ਹਜ਼ਾਰ ਰੁਪਏ ਜੁਰਮਾਨੇ ਦੇ ਨਾਲ ਐਕਸ਼ਨ ਵੀ ਕੀਤਾ ਜਾਵੇਗਾ। ਅੱਜ ਜੋ ਪੰਪ ਨੇ ਦਿੱਲੀ ਦੇ, ਉਹਨਾਂ ਦੇ ਉੱਤੇ ਅੱਜ ਤੋਂ ਬਾਅਦ ਪੁਰਾਣੀਆਂ ਗੱਡੀਆਂ ਦੇ ਵਿੱਚ ਤੇਲ ਨਹੀਂ ਮਿਲੇਗਾ, ਸਗੋਂ ਉਹਨਾਂ ਤੇ ਐਕਸ਼ਨ ਵੀ ਕੀਤਾ ਜਾਵੇਗਾ। ਇਹ ਦਿੱਲੀ ਸਰਕਾਰ ਦਾ ਇਹ ਪਹਿਲਾ ਸਟੈਪ ਹੈ। ਅਗਲੇ ਪਹਿਲਾ ਸਟੈਪ ਹੈ ਜੋ ਅੱਜ ਇੱਕ ਜੁਲਾਈ ਤੋਂ ਸ਼ੁਰੂ ਹੋ ਚੁੱਕਿਆ। ਦਿੱਲੀ ਦੇ ਵਿੱਚ ਪੁਰਾਣੇ ਵਾਹਨਾਂ ਦੇ ਉੱਤੇ ਰੋਕ ਲੱਗ ਚੁੱਕੀ ਹੈ ਤੇ ਅਗਲਾ ਸਟੈਪ ਜਿਹੜਾ ਇੱਕ ਨਵੰਬਰ ਤੋਂ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਗ੍ਰੇਟਰ ਨੋਇਡਾ, ਫਰੀਦਾਬਾਦ, ਗਾਜ਼ੀਆਬਾਦ, ਸੋਨੀਪਤ ਇਹ ਆਉਣਗੇ। ਉਸ ਤੋਂ ਬਾਅਦ ਤੀਜਾ ਜਿਹੜਾ ਸਟੈਪ ਹੈ, ਉਹ ਇੱਕ ਅਪ੍ਰੈਲ ਤੋਂ ਰੋਹਤਕ, ਐਨ ਸੀ ਆਰ, ਗੁਰੂਗ੍ਰਾਮ, ਰੇਵਾੜੀ, ਜੀਂਦ ਤੇ ਫਰੀਦਾਬਾਦ ਇਹਦੇ ਵਿੱਚ ਇਹ ਆਉਂਦੇ ਨੇ। ਇਹਦੇ ਵਿੱਚ ਮੇਰਠ, ਮੁਜ਼ੱਫਰਨਗਰ, ਸ਼ਾਮਲੀ, ਪਲਵਲ, ਭਰਤਪੁਰ, ਝੱਜਰ, ਮਹਿੰਦਰਗੜ੍ਹ, ਚਰਖੀ ਦਾਦਰੀ, ਨੂੰਹ ਤੇ ਭਿਵਾੜੀ ਇਹ ਵੀ ਸ਼ਹਿਰ ਆਉਣਗੇ। ਇਹਨਾਂ ਦੇ ਜੋ ਤੀਜੇ ਸਟੈਪ ਦੇ ਵਿੱਚ ਹੈ, ਉਹ ਇੱਕ ਅਪ੍ਰੈਲ ਤੋਂ ਸ਼ੁਰੂ ਹੋਣਗੇ, ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ। ਸੋ ਸਾਰਿਆਂ ਨੂੰ ਇਹ ਅਲਰਟ ਕੀਤਾ ਗਿਆ ਕਿ ਪੁਰਾਣੀਆਂ ਗੱਡੀਆਂ ਜੋ ਡੀਜ਼ਲ ਵਾਲੀਆਂ, ਦਸ ਸਾਲ ਪੁਰਾਣੀ ਗੱਡੀ ਉਹ ਦਿੱਲੀ ਦੇ ਵਿੱਚ ਬੰਦ ਹੈ ਅੱਜ ਤੋਂ ਤੇ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀ ਗੱਡੀ ਬੰਦ ਹੈ, ਦੇਖ ਕੇ ਲੈ ਕੇ ਜਾਇਓ ਦਿੱਲੀ ਦੇ ਵਿੱਚ। ਇਹ ਪਹਿਲਾ ਸਟੈਪ ਹੈ ਜੋ ਅੱਜ ਇੱਕ ਜੁਲਾਈ ਤੋਂ ਸ਼ੁਰੂ ਹੋ ਚੁੱਕਿਆ। ਦਿੱਲੀ ਦੇ ਵਿੱਚ ਪੁਰਾਣੇ ਵਾਹਨਾਂ ਦੇ ਉੱਤੇ ਰੋਕ ਲੱਗ ਚੁੱਕੀ ਹੈ ਤੇ ਅਗਲਾ ਸਟੈਪ ਜਿਹੜਾ ਇੱਕ ਨਵੰਬਰ ਤੋਂ ਸ਼ੁਰੂ ਹੋਵੇਗਾ, ਜਿਸ ਦੇ ਵਿੱਚ ਗ੍ਰੇਟਰ ਨੋਇਡਾ, ਫਰੀਦਾਬਾਦ, ਗਾਜ਼ੀਆਬਾਦ, ਸੋਨੀਪਤ ਇਹ ਆਉਣਗੇ। ਉਸ ਤੋਂ ਬਾਅਦ ਤੀਜਾ ਜਿਹੜਾ ਸਟੈਪ ਹੈ, ਉਹ ਇੱਕ ਅਪ੍ਰੈਲ ਤੋਂ ਰੋਹਤਕ, ਐਨ ਸੀ ਆਰ, ਗੁਰੂਗ੍ਰਾਮ, ਰੇਵਾੜੀ, ਜੀਂਦ ਤੇ ਫਰੀਦਾਬਾਦ ਇਹਦੇ ਵਿੱਚ ਇਹ ਆਉਂਦੇ ਨੇ। ਇਹਦੇ ਵਿੱਚ ਮੇਰਠ, ਮੁਜ਼ੱਫਰਨਗਰ, ਸ਼ਾਮਲੀ, ਪਲਵਲ, ਭਰਤਪੁਰ, ਝੱਜਰ, ਮਹਿੰਦਰਗੜ੍ਹ, ਚਰਖੀ ਦਾਦਰੀ, ਨੂੰਹ ਤੇ ਭਿਵਾੜੀ ਇਹ ਵੀ ਸ਼ਹਿਰ ਆਉਣਗੇ। ਇਹਨਾਂ ਦੇ ਜੋ ਤੀਜੇ ਸਟੈਪ ਦੇ ਵਿੱਚ ਹੈ, ਉਹ ਇੱਕ ਅਪ੍ਰੈਲ ਤੋਂ ਸ਼ੁਰੂ ਹੋਣਗੇ, ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ। ਸੋ ਸਾਰਿਆਂ ਨੂੰ ਇਹ ਅਲਰਟ ਕੀਤਾ ਗਿਆ ਕਿ ਪੁਰਾਣੀਆਂ ਗੱਡੀਆਂ ਜੋ ਡੀਜ਼ਲ ਵਾਲੀਆਂ, ਦਸ ਸਾਲ ਪੁਰਾਣੀ ਗੱਡੀ ਉਹ ਦਿੱਲੀ ਦੇ ਵਿੱਚ ਬੰਦ ਹੈ ਅੱਜ ਤੋਂ ਤੇ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀ ਗੱਡੀ ਬੰਦ ਹੈ, ਦੇਖ ਕੇ ਲੈ ਕੇ ਜਾਇਓ। ਸਰਕਾਰ ਦੇ ਅੰਕੜਿਆਂ ਮੁਤਾਬਕ ਜੋ ਦਿੱਲੀ ਦੇ ਵਿੱਚ ਪੁਰਾਣੇ ਵਾਹਨ ਨੇ, ਉਹ ਇਕਾਹਠ ਲੱਖ ਦੇ ਕਰੀਬ ਹੈ, ਇਕਾਹਠ ਲੱਖ ਚੌਦਾਂ ਹਜ਼ਾਰ ਸੱਤ ਸੌ ਅਠਾਈ ਨੇ ਅਤੇ ਹਰਿਆਣਾ ਦੇ ਵਿੱਚ ਸਤਾਈ ਲੱਖ ਪੰਜਾਹ ਹਜ਼ਾਰ ਇੱਕ ਸੌ ਬਵੰਜਾ ਨੇ, ਜਦੋਂ ਕਿ ਰਾਜਸਥਾਨ ਦੇ ਵਿੱਚ ਛੇ ਲੱਖ ਵੀਹ ਹਜ਼ਾਰ ਨੌ ਸੌ ਬਾਹਠ ਹੈ। ਇਹ ਪੁਰਾਣੇ ਵਾਹਨ ਨੇ ਜੋ ਤੇ ਪ੍ਰਦੂਸ਼ਣ ਦਾ ਵੀ ਕਾਰਨ ਬਣੇ ਨੇ, ਇਹਨਾਂ ਨੂੰ ਬੰਦ ਕੀਤਾ ਜਾ ਰਿਹਾ ਜਲਦੀ। ਸੋ ਸਾਰੇ ਇਸ ਇਸ ਹੁਕਮ ਦੇ ਨਾਲ ਪੂਰਾ ਧਿਆਨ ਦੇਣ ਅਤੇ ਦਿੱਲੀ ਦੇ ਵਿੱਚ ਅੱਜ ਤੋਂ ਪੰਦਰਾਂ ਸਾਲ ਪੁਰਾਣੀ ਪੈਟਰੋਲ ਦੀ ਤੇ ਡੀਜ਼ਲ ਦੀ ਗੱਡੀ ਦਸ ਸਾਲ ਪੁਰਾਣੀ ਨਹੀਂ ਚੱਲੇਗੀ। ਸੋ ਸਾਰੇ ਇਸ ਗੱਲ ਵੱਲ ਧਿਆਨ ਦੇਣ। ਮੇਰੀ ਵੀਡੀਓ ਅਗਰ ਚੰਗੀ ਲੱਗੀ, ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੈ ਹਿੰਦ, ਜੈ ਭਾਰਤ।